ਆਸਟ੍ਰੇਲੀਆ 'ਚ ਇੱਕ ਸ਼ਹਿਰ ਆ ਪਰਥ, ਛੋਟਾ ਜਿਹਾ ਸ਼ਹਿਰ ਆ, ਪਰ ਉੱਥੇ ਸਿੱਖ ਸਰਗਰਮੀਆਂ ਕਾਫੀ ਬੁਲੰਦੀ 'ਤੇ ਨੇ। ਮੈਲਬਨ, ਸਿਡਨੀ ਅਤੇ ਗੋਲਡ ਕੋਸਟ ਦਾ ਜਿਹੜਾ ਜਿੱਥੇ ਸਿੱਖ ਵੱਸਦੇ ਨੇ ਇਹਨਾਂ ਇਲਾਕਿਆਂ ਦੇ ਵਿੱਚ, ਉਹਨਾਂ ਦੇ ਨਾਲ ਪੈੜ 'ਚ ਪੈੜ ਰੱਖ ਕੇ ਚੱਲਦੇ ਹੋਏ ਪਰਥ ਦੇ ਜਿਹੜੇ ਸਿੱਖ ਨੇ, ਉਹਨਾਂ ਨੇ ਵੀ ਇੱਕ ਬੁਲੰਦ ਆਵਾਜ਼ ਦੇ ਵਿੱਚ ਖਾਲਿਸਤਾਨ ਦੀ ਅਤੇ ਆਪਣੀ ਆਜ਼ਾਦੀ ਦੀ ਗੱਲ ਕੀਤੀ ਹੈ। ਸੋ ਕਿਉਂਕਿ ਮੈਲਬਨ ਤੇ ਸਿਡਨੀ ਤੋਂ ਕਾਫੀ ਪਰੇ ਚਲਿਆ ਜਾਂਦਾ, ਵੈਸਟ ਕੋਸਟ 'ਤੇ ਹੈ ਜਿਹੜਾ ਪਰਥ ਹੈ, ਇਸ ਕਰਕੇ ਉੱਥੋਂ ਦੀਆਂ ਸਰਗਰਮੀਆਂ ਲਈ ਭਾਰਤੀ ਖੁਫੀਆ ਮਹਿਕਮੇ ਨੇ ਵਿਸ਼ੇਸ਼ ਤੌਰ ਦੇ ਉੱਤੇ ਯਤਨ ਕਰਕੇ ਉੱਥੇ ਵੀ ਇੱਕ ਸਫਾਰਤਖਾਨਾ ਸ਼ੁਰੂ ਕਰਨਾ ਪਿਆ ਉਹਨਾਂ ਨੂੰ। ਉੱਥੇ ਅਧਿਕਾਰੀ ਤਾਇਨਾਤ ਕੀਤੇ ਅਤੇ ਹੋਰ ਲੋਕਾਂ ਨੂੰ ਉੱਥੇ ਭੇਜਿਆ ਜਾਣਾ ਸ਼ੁਰੂ ਹੋਇਆ। ਉੱਥੋਂ ਦੇ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਉਹਨਾਂ ਦਾ ਉਸ ਖੁਫੀਆ ਮਹਿਕਮੇ ਨਾਲ, ਉਹਨਾਂ ਦੇ ਅਧਿਕਾਰੀਆਂ ਨਾਲ ਅਤੇ ਭਾਰਤੀ ਕੌਂਸਲੇਟ ਦੇ ਨਾਲ ਕਾਫੀ ਤਾਲਮੇਲ ਵੱਧ ਗਿਆ ਪਿਛਲੇ 2 ਸਾਲਾਂ ਤੋਂ। ਤੇ ਪਿੱਛੇ ਜਿਹੇ ਜਦੋਂ ਉੱਥੇ ਇੱਕ ਮੰਦਰ ਦੇ ਵਿੱਚ ਕੋਈ ਛੇੜਖਾਨੀ ਦੀ ਘਟਨਾ ਹੋਈ, ਜਿਵੇਂ ਕਿ ਮੈਲਬਰਨ ਦੇ ਵਿੱਚ ਹੋਈ ਸੀ ਪਹਿਲਾਂ, ਬਿਲਕੁਲ ਉਸੇ ਤਰੀਕੇ ਨਾਲ ਪਰਥ ਦੇ ਵਿੱਚ ਵੀ ਇੱਕ ਅਜਿਹੀ ਘਟਨਾ ਹੋਈ ਜਿੱਥੇ ਹਿੰਦੂ ਮੰਦਰ ਦੇ ਨਾਲ ਕੋਈ ਛੇੜਛਾੜ ਕੀਤੀ ਗਈ। ਉਸ ਘਟਨਾ ਦੇ ਤੁਰੰਤ ਬਾਅਦ ਉੱਥੋਂ ਦਾ ਜਿਹੜਾ ਭਾਰਤੀ ਕੌਂਸਲੇਟ ਆ, ਉਹ ਗੁਰਦੁਆਰੇ ਗਿਆ, ਗੁਰਦੁਆਰੇ ਤੋਂ ਪ੍ਰਧਾਨ ਨੂੰ ਲਿਆ ਨਾਲ ਤੇ ਉਹ ਫਿਰ ਮੰਦਰ 'ਚ ਗਏ, ਮੰਦਰ ਤੋਂ ਫਿਰ ਵਾਪਸ ਆ ਕੇ ਗੁਰਦੁਆਰੇ। ਉੱਥੇ ਭਾਰਤੀ ਕੌਂਸਲੇਟ ਨੇ ਇੱਕ ਗੱਲ ਕੀਤੀ ਉੱਥੇ ਮੌਜੂਦ ਸਿੱਖਾਂ ਦੇ ਨਾਲ। ਉਹ ਕਹਿੰਦਾ ਕਿ ਸਾਨੂੰ ਮਿਲ ਕੇ ਰਹਿਣਾ ਚਾਹੀਦਾ। ਉਹ ਕੌਂਸਲੇਟ ਕਹਿੰਦਾ। ਮੰਦਰ 'ਚ ਜਦੋਂ ਗਿਆ, ਉੱਥੇ ਹਿੰਦੂ ਇਕੱਠੇ ਹੋਏ ਸੀ, ਉੱਥੇ ਉਹਨੇ ਇਹ ਗੱਲ ਨਹੀਂ ਕਹੀ ਕਿ ਸਾਨੂੰ ਮਿਲ ਕੇ ਰਹਿਣਾ ਚਾਹੀਦਾ। ਵਾਪਸ ਗੁਰਦੁਆਰੇ ਆ ਕੇ ਉਹਨੇ ਇਹ ਗੱਲ ਕਹੀ ਕਿ ਸਾਨੂੰ ਮਿਲ ਕੇ ਰਹਿਣਾ ਚਾਹੀਦਾ। ਤੇ ਇੱਕ ਤਰ੍ਹਾਂ ਨਾਲ ਇਹ ਉਹਨਾਂ ਦੇ ਉੱਤੇ ਸਟੈਂਪ ਲਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਛੇੜਛਾੜ ਕੀਤੀ ਹੈ ਮੰਦਰ ਨਾਲ, ਐਦਾਂ ਦੀ ਹਰਕਤ ਨਾ ਕਰਿਆ ਕਰੋ, ਸਾਨੂੰ ਮਿਲ ਕੇ ਰਹਿਣਾ ਚਾਹੀਦਾ। ਅਤੇ ਹੋਰ ਐਦਾਂ ਦੀਆਂ ਘਟਨਾ ਅਤੇ ਉਸ ਪ੍ਰਧਾਨ ਵੱਲੋਂ ਗੁਰਦੁਆਰੇ 'ਚ ਮੀਟਿੰਗ ਕਰਕੇ, ਇਹ ਮੈਂ ਪ੍ਰਧਾਨ ਦਾ ਨਾਮ ਵੀ ਦੱਸਦਾ, ਹੌਲੀ ਹੌਲੀ ਦੱਸਦਾ, ਉਦੋਂ ਤੱਕ ਸਾਡੇ ਨਾਲ ਬਹੁਤ ਸਾਰੇ ਸਾਡੇ ਦੋਸਤ, ਮਿੱਤਰ, ਭੈਣ ਭਰਾ, ਬਜ਼ੁਰਗ ਜੁੜ ਜਾਣਗੇ, ਉਹਨਾਂ ਨੂੰ ਪਤਾ ਲੱਗੂਗਾ ਆਸਟ੍ਰੇਲੀਆ ਦੀ ਉਸ ਘਟਨਾ ਦਾ, ਪਰਥ ਦਾ। ਤੇ ਉਹਦੇ ਨਾਲ ਹੀ ਮੀਟਿੰਗ ਕਰਕੇ ਇਹ ਕਿਹਾ ਗਿਆ ਕਿ ਸਾਨੂੰ ਮੰਦਰ ਦੇ ਉੱਤੇ, ਮੰਦਰ ਦੇ ਆਲੇ ਦੁਆਲੇ CCTV ਲਾਣੇ ਚਾਹੀਦੇ ਨੇ, ਸਾਨੂੰ ਲਾਣੇ ਚਾਹੀਦੇ ਨੇ, ਸਿੱਖਾਂ ਨੂੰ ਲਾਣੇ ਚਾਹੀਦੇ ਨੇ, ਤਾਂ ਕਿ ਮੰਦਰ ਨਾਲ ਜੇ ਕੋਈ ਛੇੜਛਾੜ ਕਰੇ ਤਾਂ ਮਤਲਬ ਸਾਨੂੰ ਪਤਾ ਲੱਗ ਜੇ ਕਿ ਅਸੀਂ ਫੜ ਲਈਏ ਉਸ ਬੰਦੇ ਨੂੰ।
ਅਸੀਂ ਕੱਲ੍ਹ ਸ਼ੋਅ ਕਰਕੇ ਹੀ ਹਟੇ ਹਾਂ, ਕਿੱਡੀ ਵੱਡੀ ਅਪੋਲੋਜੈਟਿਕ, ਇਹ ਪੈਰਾਂ 'ਚ ਡਿੱਗਣ ਵਾਲੀ, ਗੋਡੇ ਟੇਕਣ ਵਾਲੀ ਗੱਲ ਹੈ। ਸਿੱਖਾਂ ਦਾ ਪੈਸਾ, ਗੁਰਦੁਆਰੇ ਦਾ ਪੈਸਾ, ਚੜ੍ਹਾਵਾ ਸੰਗਤ ਦਾ, ਉਹਦੇ ਖਰਚੇ ਦੇ ਉੱਤੇ ਤੁਸੀਂ CCTV ਮੰਦਰ ਚ ਲਾਓ। ਮੰਦਰ ਵਾਲੇ ਮਰ ਗਏ। ਐਡਾ ਵੱਡਾ ਜਿਨ੍ਹਾਂ ਦਾ ਜਿਹੜੇ ਕਹਿੰਦੇ ਨੇ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਆਜ਼ਾਦ ਹੈ, ਉਹਨਾਂ ਨੇ ਜਿਨ੍ਹਾਂ ਨੇ ਉੱਥੇ ਅੰਬੈਸੀ ਵੀ ਖੋਲ੍ਹੀ ਹੈ, ਉਹਨਾਂ ਲਈ ਤੁਸੀਂ ਕੈਮਰੇ ਲਾਓਗੇ। ਹੁਣ ਮੈਂ ਜ਼ਿਕਰ ਕਰਦਾ ਉਸ ਪ੍ਰਧਾਨ ਦਾ। ਪ੍ਰਧਾਨ ਹੈ ਜੀ Sukhdev Singh BHaur ਦਾ ਸਪੁੱਤਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ ਨੇ Sukhdev Singh BHaur. ਆਸਟ੍ਰੇਲੀਆ ਦੇ ਵਿੱਚ ਇੱਕ ਸਮਾਗਮ ਵੀ ਕਰਵਾਇਆ ਸੀ ਸਿੱਖਾਂ ਨੇ, ਉਹਦੇ 'ਚ ਉਹਨਾਂ ਨੂੰ ਮੁੱਖ ਬੁਲਾਰੇ ਦੇ ਤੌਰ ਦੇ ਉੱਤੇ ਵੀ ਸੱਦਿਆ ਸੀ। ਪਿੱਛੇ ਜੇ ਕੁਝ ਸਾਲ ਪਹਿਲਾਂ ਇੱਕ ਸਿੱਖ ਅਸੈਂਬਲੀ ਹੋਈ ਸੀ, ਉਹਦੇ 'ਚ ਪਾਰਲੀਮੈਂਟ ਕਾਈਂਡ ਆਫ, ਉਹਦੇ 'ਚ Sukhdev Singh BHaur ਸੀ ਜਿਹੜੇ ਉਹ ਸਪੀਕਰ ਦੇ ਤੌਰ ਦੇ ਉੱਤੇ ਉਹਨਾਂ ਨੇ ਭੂਮਿਕਾ ਨਿਭਾਈ ਸੀ ਉਸ ਅਸੈਂਬਲੀ ਦੇ ਵਿੱਚ। ਤੇ ਉਹ Sukhdev Singh BHaur ਜਿਹੜੇ ਅਕਸਰ ਸਿੱਖ ਹੱਕਾਂ ਦੀ ਗੱਲ ਕਰਦੇ ਰਹੇ ਨੇ, ਸਿੱਖਾਂ ਦੀ ਆਜ਼ਾਦੀ ਦੀ ਨਹੀਂ, ਸਿੱਖ ਹੱਕਾਂ ਦੀ। ਜਦੋਂ ਤੱਕ ਹੱਕਾਂ ਦੀ ਜਾਂ ਮੰਗਾਂ ਦੀ ਗੱਲ ਹੁੰਦੀ ਹੈ, ਉੱਥੇ ਆਜ਼ਾਦੀ ਦੀ ਗੱਲ ਨਹੀਂ ਹੁੰਦੀ, ਨਾ ਹੋ ਸਕਦੀ ਹੈ। ਬੰਦੀ ਸਿੰਘ ਰਿਹਾ ਕਰੋ, ਸਾਡੇ ਹੱਕ ਇੱਥੇ ਰੱਖ, ਜਾਂ ਮਤਲਬ ਸਾਡਾ ਆਹ ਕਰ ਦਿਓ, ਜੂਨ 84 ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦੇ ਦਿਓ, ਗੁਰੂ ਗ੍ਰੰਥ ਸਾਹਿਬ 'ਤੇ ਜਿਹੜਾ ਹਮਲਾ ਹੋਇਆ ਉਹਦੇ ਦੋਸ਼ੀਆਂ ਨੂੰ ਫੜ ਦਿਓ ਜੀ, ਗ੍ਰਿਫਤਾਰ ਕਰ ਲਓ, ਜਾਂਚ ਬਿਠਾ ਦਿਓ ਜੀ, ਕਮੇਟੀ ਬਿਠਾ ਦਿਓ। ਇਹ ਆਜ਼ਾਦੀ ਤੋਂ ਸਾਨੂੰ ਗੱਲਾਂ ਦੂਰ ਲੈ ਕੇ ਜਾਂਦੀਆਂ ਨੇ। ਸੋ ਉਹਦਾ ਸਪੁੱਤਰ ਜਰਨੈਲ ਸਿੰਘ ਉੱਥੋਂ ਦਾ ਪ੍ਰਧਾਨ, ਤੇ ਇੱਕ ਹੋਰ ਬੀਬੀ ਆ, ਬੀਬੀ ਜੀ ਦਾ ਮੈਂ ਨਾਮ ਨਹੀਂ ਲਵਾਂਗਾ ਹਾਲੇ, ਪਰ ਇਹ ਦੱਸ ਦਿਆਂ ਕਿ ਸਾਡੇ ਜਿਹੜੇ ਕਾਫੀ ਸੀਨੀਅਰ ਅਤੇ ਵੱਡੇ ਕਈ ਸਤਿਕਾਰਯੋਗ ਇਤਿਹਾਸਕਾਰ, ਕਥਾਵਾਚਕ ਜਾਂ ਸਾਡੇ ਆਗੂ ਜਦੋਂ ਜਾਂਦੇ ਨੇ, ਉਹ ਬੀਬੀ ਜੀ ਦੇ ਘਰ ਵੀ ਠਹਿਰਦੇ ਨੇ ਅਕਸਰ। ਸੋ ਇਹ ਇਸ ਗੱਲ ਵੱਲ ਉਹ ਸਾਰੇ ਧਿਆਨ ਦੇਣ। ਸਮੁੱਚੇ ਤੌਰ ਦੇ ਉੱਤੇ ਜਿੰਨੇ ਵੀ ਇਤਿਹਾਸਕਾਰ, ਕਥਾਵਾਚਕ, ਪ੍ਰਚਾਰਕ ਇਹ ਸ਼ੋਅ ਦੇਖ ਰਹੇ ਨੇ, ਮੇਰੀ ਗੱਲਬਾਤ ਸੁਣ ਰਹੇ ਨੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਜਦੋਂ ਵੀ ਕਿਸੇ ਵੀ ਮੁਲਕ ਦੇ ਵਿੱਚ ਜਾਣ ਤਾਂ ਸਭ ਤੋਂ ਪਹਿਲਾਂ, ਇਹ ਗਲਤੀ ਮੇਰੇ ਕੋਲੋਂ ਵੀ ਹੋਈ ਹੈ, ਸਭ ਤੋਂ ਪਹਿਲਾਂ ਉਹ ਇਹ ਪਤਾ ਕਰਨ ਕਿ ਇਸ ਥਾਂ ਦੇ ਵਿੱਚ ਜਾਂ ਇਸ ਸ਼ਹਿਰ ਦੇ ਵਿੱਚ ਕੋਈ ਦਾਗੀ ਪੱਗ ਵਾਲਾ ਤਾਂ ਨਹੀਂ ਰਹਿੰਦਾ, ਕੋਈ ਦਾਗੀ ਕੌਮੀ ਬੰਦਾ ਤਾਂ ਨਹੀਂ ਰਹਿੰਦਾ ਜਿਹਦੇ ਤੇ ਇਸ ਗੱਲ ਦਾ ਦਾਗ ਹੋਵੇ ਕਿ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਭਾਰਤੀ ਏਜੰਸੀਆਂ ਨਾਲ, ਭਾਰਤੀ ਦੂਤ ਘਰ ਦੇ ਨਾਲ, ਸਫਾਰਤਖਾਨੇ ਨਾਲ ਜਾਂ ਭਾਰਤੀ ਅਧਿਕਾਰੀਆਂ ਨਾਲ ਕੋਈ ਸੰਬੰਧ ਤਾਂ ਨਹੀਂ ਰੱਖਦਾ ਹੈਗਾ।